ਬਾਰਿਸ਼ ਕੀ ਆਈ ਆਫਤ ਹੀ ਆ ਗਈ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਪਾਣੀ, ਦੁਕਾਨਾਂ ਦੇ ਵਿੱਚ ਬਣ ਗਏ ਸਵੀਮਿੰਗ ਪੂਲ। ਜੀ ਹਾਂ, ਇਹ ਮਾਮਲਾ ਪੰਜਾਬ ਦਾ ਤਾਂ ਨਹੀਂ, ਮੱਧ ਪ੍ਰਦੇਸ਼ ਦਾ ਹੈਗਾ, ਜਿੱਥੇ ਕਿ ਬਾਰਿਸ਼ ਨੇ ਇਸ ਸਮੇਂ ਕਹਿਰ ਮਚਾਇਆ ਗਿਆ ਆ। ਲੋਕਾਂ ਦੇ ਘਰਾਂ ਦੇ ਵਿੱਚ ਛੇ ਛੇ ਫੁੱਟ ਪਾਣੀ ਵੜ ਚੁੱਕਾ ਗਿਆ ਆ। ਲੋਕਾਂ ਦੀ ਦੁਕਾਨਦਾਰੀਆਂ, ਜਿਨ੍ਹਾਂ ਦੇ ਸਿਰ ਤੇ ਘਰ ਦਾ ਜੀਆਂ ਦਾ ਗੁਜ਼ਾਰਾ ਹੁੰਦਾ ਸੀ, ਉਹ ਦੁਕਾਨਾਂ ਇੰਜ ਬਣ ਗਈਆਂ ਜਿਵੇਂ ਕਿ ਸਵੀਮਿੰਗ ਪੂਲ ਹੁੰਦਾ ਆ, ਕਿਉਂਕਿ ਪਾਣੀ ਹੀ ਇੰਨਾ ਇਕੱਠਾ ਹੋ ਗਿਆ ਗਾ। ਇੱਕ ਜਿਹੜੀ ਲੋਕਾਂ ਦੀ ਰੋਜ਼ ਦੀ ਜ਼ਿੰਦਗੀ ਦੀ ਜ਼ਰੂਰੀ ਚੀਜ਼ਾਂ ਹੈਗੀਆਂ ਆ, ਉਹ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਪਾਣੀ ਕਰਕੇ, ਬੇਹਾਲ ਹੋ ਚੁੱਕਾ ਮਾਹੌਲ ਉੱਥੋਂ ਦਾ। ਉਹ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਕੋਈ ਸਾਨੂੰ ਜਾਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਕਿ ਜਾਂ ਫਿਰ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਜਿਸ ਘਰ ਦੇ ਵਿੱਚ ਵੜ ਗਿਆ ਪਾਣੀ ਤੋਂ ਉਹ ਘਰ ਕਿਵੇਂ ਜਿਹੜਾ ਹੈਗਾ ਆ ਉੱਥੇ ਉਹ ਗੁਜ਼ਾਰਾ ਹੋਵੇਗਾ। ਖਾਣ ਪੀਣ ਦਾ ਔਰ ਦਵਾਈ ਬੂਟੀ ਦਾ ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਲੇਕਿਨ ਦੂਜੀ ਤਰਫ ਆਪਾਂ ਜੇ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਵੀ ਹੁਣ ਬਾਰਿਸ਼ਾਂ ਕਈ ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਹੈ। ਕਈ ਪਿੰਡਾਂ ਦੇ ਵਿੱਚ ਵੀ ਪਾਣੀ ਕਾਫੀ ਜਿਹੜਾ ਹੈਗਾ ਆ ਉਹ ਬਣ ਚੁੱਕਾ ਹੈਗਾ ਆ। ਉੱਥੇ ਕੋਈ ਮਾਹੌਲ ਇਸ ਤਰ੍ਹਾਂ ਦੇ ਹੋ ਚੁੱਕੇ ਹੈਗੇ ਨੇ ਕਿ ਜਿਹੜੇ ਕਿ ਲੱਗਦੇ ਪਏ ਨੇ ਕਿ ਪਾਣੀ ਹੁਣ ਦੋ ਦੋ ਢਾਈ ਢਾਈ ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪਾਣੀ ਦੇ ਨਿਕਾਸ ਲਈ ਕੋਈ ਵੀ ਜਿਹੜਾ ਹੈਗਾ ਆ ਉਹ ਪੁਖਤਾ ਪ੍ਰਬੰਧ ਨਹੀਂ ਹੈਗੇ। ਸਿਰਫ ਦਾਅਵੇ ਕੀਤੇ ਜਾਂਦੇ ਆ ਸੀਵਰੇਜ ਦੇ, ਲੇਕਿਨ ਕੰਮ ਤਾਂ ਟਾਈਮ ਟਾਈਮ ਫਿਸ਼ ਹੀ ਹੋ ਜਾਂਦਾ ਹੈਗਾ ਆ, ਕਿਹਾ ਜਾਂਦਾ ਆ, ਲੇਕਿਨ ਬਦਲਿਆ ਉਹਨੂੰ ਨਹੀਂ ਜਾਂਦਾ ਗਾ। ਇਹਦੀਆਂ ਤਾਜ਼ੀਆਂ ਤਸਵੀਰਾਂ ਤੁਹਾਨੂੰ ਅਕਸਰ ਅਸੀਂ ਸੋਸ਼ਲ ਮੀਡੀਆ ਉੱਤੇ ਦਿਖਾਉਂਦੇ ਹੀ ਰਹਿੰਦੇ ਆ। ਲੇਕਿਨ ਇਹ ਵੀਡੀਓ ਜਿਹੜਾ ਬਣਾਉਣ ਦਾ ਮੇਨ ਮਕਸਦ ਹੈਗਾ ਸੀ ਕਿ ਐਮਪੀ ਦੇ ਵਿੱਚ ਦੇਖ ਲਓ ਤੁਸੀਂ ਇਸ ਸਮੇਂ ਦੇ ਬਾਰਿਸ਼ ਦੇ ਕਰਕੇ ਕੀ ਇਹ ਤਾਜ਼ੇ ਹਾਲਾਤ।
तो वो नाला चौक हुआ, वो वहाँ वो सब रेता पत्थर तो पड़े, नाले की सफाई कहाँ हुई? अब क्या बारिश तो आपको जाने कितने बजे से हो रही। अभी अभी बंद हो, बहुत पानी था, इतना पानी था, पर आ गया घर।
गाड़ी वगैरह भी डूब गई है लोगों।
हाँ, जो लोग उनकी गाड़ी उनसे पार।
भर बारिश हो रही थी, सुबह तीन बजे से पानी भराया है, इतना इतना कमर कमर तक का पानी है, देख सकते हैं आप हालत।
कि जिले के विभिन्न तहसीलों और ब्लॉक्स में रात लगभग एक बजे से लेके बारिश का दौर चालू हुआ है, कहीं पे ज़्यादा कहीं पे कम। जहाँ जहाँ जल भराव की स्थिति है वहाँ से अगर निकालने की स्थिति है तो लोगों को निकाल के स्कूलों में भी शिफ्ट किया गया, जैसे सोहागपुर में। और लोकल नर्मदापुरम में कुछ कॉलोनियों में पानी का था तो वो पानी के लिए पंप लगा के निकालने की भी कार्रवाई चल रही है।